ਇਲੈਕਸ਼ਨ ਹੋ ਗਏ, ਤਜਰਬੇ 'ਚੋਂ ਗੱਲ ਕੱਢੀ ਆ। ਜਦੋਂ ਤੁਸੀਂ ਜਾਬਤੇ ਦੇ ਵਿੱਚ ਸਰਕਾਰੀ ਲੋਕਾਂ ਦੀਆਂ ਚਾਲਾਂ ਸਮਝਦੇ ਘੋਲ ਲੜਦੇ ਆ, ਤੁਹਾਡਾ ਘੋਲ ਫੇਲ ਨਹੀਂ ਹੋ ਸਕਦਾ। ਸੋ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ, ਹੁਣ ਮੈਂ ਬੇਨਤੀ ਕਰਨਾ, ਜਿਹੜੀ ਗੱਲ ਇੱਥੋਂ ਦੀ ਆ, ਮੈਂ ਦੁਬਾਰਾ ਇਮਾਨਦਾਰੀ ਨਾਲ ਦੱਸਦੇ ਹੁੰਦੇ, ਅਸੀਂ ਗੋਲ ਮੋਲ ਗੱਲਾਂ ਕਰਦੇ ਨਹੀਂ। ਮੈਂ ਪਹਿਲਾਂ ਬਿਨਾਂ ਸਪੀਕਰ ਤੋਂ ਵੀ ਦੱਸ ਚੁੱਕਿਆ। ਲੜਕੇ ਵਾਲੇ ਪਰਿਵਾਰ ਵੱਲੋਂ ਗਾਂਹ ਦੀ ਗਾਂਹ ਸਾਡੇ ਕੋਲ, ਮੇਰੇ ਕੋਲ ਜਾਂ ਦੂਜਿਆਂ ਕੋਲ ਪਤਾ ਨਹੀਂ ਕਿੰਨੇ ਕੁ ਆਏ ਹੋਣਗੇ, ਮੇਰੇ ਕੋਲ ਤਿੰਨ ਕੁ ਪਾਰਟੀਆਂ ਆਈਆਂ। ਗੱਲ ਉਹਨਾਂ ਨੇ ਇੱਕੋ ਹੀ ਰੱਖੀ ਆ ਬਈ ਮੁੰਡੇ ਨੇ ਕਤਲ ਕੀਤਾ, ਲੜਕੀ ਦੀ ਮੌਤ ਉਹਦੇ ਬੈੱਡਰੂਮ ਦੇ ਵਿੱਚ ਹੋਈ ਆ, ਜਿੰਨਾ ਕੁ ਮੇਰੇ ਕੋਲ ਗੱਲ ਆਈ ਆ। ਪਰ ਪਰਿਵਾਰ ਉਹਦੇ 'ਚ ਸਹਿਮਤ ਨਹੀਂ, ਉਹ ਲੜਕੀ ਨਹੀਂ ਉਹਦੇ ਸਹਿਮਤ ਆ, ਤੁਸੀਂ ਗਰੀਬ ਮਾਰ ਨਾ ਕਰਿਓ, ਉਹ ਗੱਲਾਂ ਫਿਰ ਚੱਲਦੀਆਂ ਹੁੰਦੀਆਂ। ਅਸੀਂ ਵੀ ਨਹੀਂ ਇਹ ਸਾਰੀਆਂ ਗੱਲਾਂ ਵੱਖ ਬਾਅਦ ਦੀਆਂ। ਸੋ ਮੈਂ ਬੇਨਤੀ ਕਰੂੰਗਾ ਜਿਹੜੇ ਬੁਲਾਰੇ ਸਾਹਿਬ ਆ, ਮੈਂ ਪਹਿਲਾਂ ਬੇਨਤੀ ਕਰਦਾ ਸਾਥੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੁਰਜਗਿੱਲ ਦੇ ਜ਼ਿਲ੍ਹਾ ਸਕੱਤਰ ਹਰਬਖਸ਼ੀਸ਼ ਜੀ, ਨੌਜਵਾਨ ਆਗੂ ਆ, ਸਾਰਿਆਂ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ, ਥੋੜਾ ਟਾਈਮ ਲਾ ਕੇ ਹਟ ਜਾਇਆ ਕਰਿਓ। ਆਪਾਂ ਨੂੰ ਸਾਰਿਆਂ ਨੇ ਦੁਬਾਰਾ ਫੈਸਲਾ ਕਰਨਾ ਤਾਂ ਕਿ ਮੋਟੇ ਮੋਟੇ ਜਜ਼ਬਾਤ ਆ ਜਿਹੜੇ ਸਾਂਝੇ ਹੋ ਜਾਣਗੇ। ਸੋ ਨਿਮਰਤਾ ਸਹਿਤ ਬੇਨਤੀ ਆ, ਆਪਣੀ ਗੱਲ ਰੱਖਣਗੇ ਤੇ ਤੁਹਾਨੂੰ ਫੇਰ ਬੇਨਤੀ ਆ, ਅਜੇ ਕੁਛ ਨਹੀਂ ਨਾ, ਹੁਣ ਸਾਡੀ ਇਹ ਵੀ ਹੋਈ ਆ ਵੀ ਪ੍ਰਸ਼ਾਸਨ ਦੇ ਨਾਲ ਜਦੋਂ ਅਸੀਂ ਇਸ ਤਰ੍ਹਾਂ ਬਹਿ ਜਾਂਦੇ ਹਾਂ, ਅਸੀਂ ਪ੍ਰਸ਼ਾਸਨ ਨਾਲ ਇਹ ਨਹੀਂ ਗੱਲ ਕਰਦੇ ਹੁੰਦੇ। ਪ੍ਰਸ਼ਾਸਨ ਨੂੰ ਲੋੜ ਹੋਈ ਸਾਡੇ ਨਾਲ ਗੱਲ ਕਰ ਲਏ। ਜੇ ਪ੍ਰਸ਼ਾਸਨ ਸਾਨੂੰ ਇਹੋ ਜਿਹੀ ਗੱਲ ਕਰਦਾ, ਫਿਰ ਅਸੀਂ ਕਮੇਟੀ ਬਹਿ ਕੇ ਵਿਚਾਰਾਂਗੇ ਆਪਾਂ ਅੱਜ ਅੱਗੇ ਕਿਵੇਂ ਵਧਣਾ। ਸੋ ਬੇਨਤੀ ਕਰੂੰਗਾ ਹਰਬਖਸ਼ੀਸ਼ ਸਿੰਘ, ਜ਼ਿਲ੍ਹਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਬੁਰਜ ਗਿੱਲ।
ਸਭ ਤੋਂ ਪਹਿਲਾਂ ਜਿੰਨੇ ਵੀ ਇਸ ਇਨਸਾਫ ਮੋਰਚੇ 'ਚ ਪਹੁੰਚੇ ਹੋ, ਮਾਵਾਂ, ਭੈਣਾਂ, ਭਰਾ, ਬਜ਼ੁਰਗ, ਕਿਸਾਨ ਆਗੂ, ਨਗਰ ਪੰਚਾਇਤ, ਮੋਹਤਬਰ ਸੱਜਣ, ਸਾਰਿਆਂ ਨੂੰ ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਸਤੇ 'ਚ ਆਉਂਦੇ ਗੱਲ ਕਰਦੇ ਸੀ ਮੈਂ ਤੇ ਪ੍ਰਧਾਨ ਜੀ ਕਿ ਕੀ ਸਮਾਂ ਆ ਗਿਆ ਅੱਜ ਕੱਲ੍ਹ, ਕਿੱਡੀ ਵੱਡੀ ਤਰਾਸਦੀ ਦੀ ਗੱਲ ਆ, ਕਿਸ ਤਰ੍ਹਾਂ ਆਪਣੀਆਂ ਧੀਆਂ ਭੈਣਾਂ ਸੇਫ ਰਹਿਣਗੀਆਂ, ਸਾਡੀਆਂ ਵੀ ਕਿਸੇ ਦੇ ਘਰ ਵਿਆਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਮਾਹੌਲ ਗਲਤ ਹੋ ਗਿਆ। ਜੇਕਰ ਕਦੇ ਕਿਸੇ ਤੋਂ ਕੋਈ ਗਲਤੀ ਹੋ ਜਾਂਦੀ ਆ ਤਾਂ ਵੱਡੀਆਂ ਵੱਡੀਆਂ ਗੱਲਾਂ ਦੇ ਮਸਲੇ ਵੀ ਬੈਠ ਕੇ ਨਿਬੜ ਜਾਂਦੇ ਨੇ, ਮੌਤ ਕੋਈ ਉਹਦਾ ਹੱਲ ਨਹੀਂ ਹੁੰਦਾ। ਪਰ ਅਫਸੋਸ ਦੀ ਗੱਲ ਆ ਕਿ 20-22 ਦਿਨਾਂ ਦੇ ਵਿੱਚ ਐਡਾ ਕਿਹੜਾ ਗੁਨਾਹ ਹੋ ਗਿਆ ਕਿ ਉਸ ਨੂੰ ਮੌਤ ਦੇ ਘਾਟ ਉਤਾਰਨਾ ਪੈ ਗਿਆ। ਉਸ ਤੋਂ ਵੀ ਅਗਲੀ ਗੱਲ ਕਿ ਜੋ ਸਰਕਾਰਾਂ ਨੇ, ਪ੍ਰਸ਼ਾਸਨ, ਇਹਨਾਂ ਦੀ ਕੰਨ ਤੇ ਜੂੰ ਸਰਕਦੀ ਨਹੀਂ ਜਿੰਨੀ ਦੇਰ ਆ ਕੇ ਬੈਠੀ ਇਹਨਾਂ, ਜਦ ਕਿ ਇਹਨਾਂ ਦਾ ਫਰਜ਼ ਬਣਦਾ ਕਿ ਪਹਿਲ ਦੇ ਆਧਾਰ ਤੇ ਖੁਦ ਹੀ ਪੈਰਵਾਈ ਕਰਨ। ਪਰ ਇੱਕ ਧਾਰਨਾ ਜਿਹੀ ਬਣ ਗਈ ਆ, ਭਾਵੇਂ ਕਿੱਡਾ ਮਰਜ਼ੀ ਕੋਈ ਗੰਭੀਰ ਮਸਲਾ ਹੋਵੇ, ਇਹ ਧਰਨਾ ਲੱਗੇ ਬਿਨਾਂ ਗ੍ਰਿਫਤਾਰ ਹੀ ਨਹੀਂ ਕਰਦੇ।
ਇਸ ਤੋਂ ਪਹਿਲਾਂ ਸਾਡੇ ਰਾਏਕੋਟ ਦੇ ਵਿੱਚ ਬਸਰਾਓ ਪਿੰਡ ਦੇ ਵਿੱਚ ਇੱਕ ਭਈਏ ਨੇ ਕਿਸਾਨ ਦਾ ਕਤਲ ਕਰ ਦਿੱਤਾ ਗਿਆ। ਬੜਾ ਮਸਲਾ ਗੰਭੀਰ ਸੀ, ਧਰਨਾ ਲਗਾਇਆ ਗਿਆ ਤਾਂ ਭਈਆ ਗ੍ਰਿਫਤਾਰ ਕੀਤਾ ਗਿਆ। ਜਦ ਕਿ ਕੀ ਇਹਨਾਂ ਨੂੰ ਖੁਦ ਨੂੰ ਆਪਣੇ ਆਪ ਤੇ ਕੋਈ ਫਰਜ਼ ਨਹੀਂ ਮੰਨਦੇ ਕਿ ਜੇ ਕੋਈ ਗੁਨਾਹ ਹੋ ਗਿਆ ਕਿ ਅਸੀਂ ਉਸ ਨੂੰ ਗ੍ਰਿਫਤਾਰ ਕਰਨਾ?